ਦੇ ਅ, ਅ, ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ ਸੀ ਸੀ- ਸੀ-
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਕਿ
ਸਿਰਫ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਰ ਤੋਂ ਮਿਲੀਆਂ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
This the part of investigation, ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਹੁੰਦੀਆਂ।
ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ, ਫੋਨ ਕੀ ਬਰਾਮਦਗੀ ਹੋ ਗਈ ਹੈ।
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।
ਉਹ ਲਿਆ ਸਿੰਗਲ ਲੋਕੋ ਦੀ ਬਾਈਟ ਕਰਾਵਾਂ ਫੜਾ।
ਕਿਉਂਕਿ ਕਿਹਾ ਜਾ ਰਿਹਾ ਕਿ ਬਿਆਨ ਵੀ ਦਰਜ ਨਹੀਂ ਕਰਾਇਆ ਗਿਆ, ਤਿੰਨ ਘੰਟੇ ਤੱਕ ਵੇਟ ਵੀ ਕੀਤੀ ਗਈ ਸੀ ਉਹਨਾਂ ਦੀ।
ਦੇਖੋ, ਅਸੀਂ ਉਹ ਅਹ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹੁਣ ਫਿਰ ਉਹਨਾਂ ਨੂੰ ਕਾਲ ਵੀ ਕਰਾਂਗੇ, ਦੁਬਾਰਾ ਲਵਾਂਗੇ।
ਛੇ ਦਿਨ ਦਾ ਰਿਮਾਂਡ 'ਚ ਕੀ ਜਾਣਕਾਰੀ ਲਈ ਗਈ ਜੀ ਹੁਣ ਤੱਕ?
ਹਰ ਪੱਖ ਤੋਂ ਇਨਵੈਸਟੀਗੇਟ ਕੀਤਾ ਗਿਆ ਜੀ ਤੇ ਤਫਤੀਸ਼ ਸਾਡੀ ਗੋਇੰਗ ਔਨ ਹੈ।
ਅੱਜ ਦਾ ਕੀ ਰਿਹਾ ਜੀ ਮਾਮਲਾ, ਸਾਰੀ ਕਾਰਵਾਈ ਕੀ ਰਹੀ ਅੱਜ?
ਅੱਜ ਦੇਖੋ ਜੀ, ਅਸੀਂ ਅਹ, ਦੋਨਾਂ ਧਿਰਾਂ ਨੇ ਬਹਿਸ ਕੀਤੀ ਸੀਗੀ, ਆਰਗੂਮੈਂਟ ਹੋਏ ਨੇ ਡਿਫੈਂਸ ਦੇ ਵੀ, ਪ੍ਰੋਸੀਕਿਊਸ਼ਨ ਦੇ ਵੀ, ਤੇ ਜੱਜ ਸਾਹਿਬ ਨੂੰ ਜੋ ਬਿਹਤਰ ਲੱਗਿਆ ਉਹਨਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ।
ਤੁਸੀਂ ਰਿਮਾਂਡ ਅੱਠ ਦਿਨ ਦਾ ਮੰਗਿਆ ਸੀ, ਪਰ ਇਹ ਇਹ ਵੀ ਦੋਸ਼ ਲਾਇਆ ਹੁਣੇ ਵਕੀਲ ਨੇ ਵੀ ਦੱਸਿਆ ਕਿ ਤੁਸੀਂ ਪੁਲ- ਸ਼੍ਰੋਮਣੀ ਕਮੇਟੀ ਤੇ ਇਲਜ਼ਾਮ ਲਾਇਆ ਕਿ ਉਹ ਜਿਹੜਾ ਸਹਿਯੋਗ ਨਹੀਂ ਕਰ ਰਹੇ ਸੀ, ਫੁਟੇਜ ਨਹੀਂ ਦੇ ਰਹੇ।
This the part of investigation. ਸਾਨੂੰ ਫੁਟੇਜ ਮਿਲ ਚੁੱਕੀ ਹੈ ਜੀ।
ਫੁਟੇਜ ਮਿਲ ਚੁੱਕੀ ਹੈ।
ਸਰ, ਤੁਹਾਡੇ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਤੁਸੀਂ ਕਿੰਨੇ ਦਿਨ ਦਾ?
ਯਾਰ ਇਹ ਨਹੀਂ ਇੱਕ ਸਿੰਗਲ ਲੋਗੋ ਕਰ ਦਿਓ।
ਅਸੀਂ ਰਿਮਾਂਡ ਮੰਗਿਆ ਸੀਗਾ ਜੀ ਜੱਜ ਸਾਹਿਬ ਕੋਲੋਂ, ਉਹਨਾਂ ਸਾਨੂੰ ਤਿੰਨ ਦਿਨ ਦਾ ਰਿਮਾਂਡ ਦੇ ਦਿੱਤਾ।
ਇੱਕ ਮਿੰਟ, ਹਿੰਦੀ ਚ, ਹਿੰਦੀ ਚ, ਉਹ ਸਭ ਪਿੱਛੇ ਹਿੰਦੀ ਚ, ਹਿੰਦੀ ਚ।